ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਵਾਂ ਸ਼ਹਿਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਦੇ ਚੱਲਦੇ ਰੋਡ ਸ਼ੋਅ ਦੇ ਵਿੱਚ ਜਿਹੜਾ ਇਹ ਭਗਵੰਤ ਮਾਨ ਨੂੰ ਰੁਕਣਾ ਪਿਆ। ਤਸਵੀਰਾਂ ਵੀ ਤੁਸੀਂ ਦੇਖੋ। ਇਹਦਾ ਕਾਰਨ ਵੀ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਦੀ ਅੱਖ ਦੇ ਵਿੱਚ ਜਿਹੜਾ ਇੱਕ ਉਹ ਫੁੱਲ ਵੱਜਾ ਹੈ। ਫੁੱਲ ਵੱਜਣ ਦੇ ਕਾਰਨ, ਪੀੜ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਇਹ ਉਹ ਭਗਵੰਤ ਮਾਨ ਨੂੰ ਇਸ ਵੇਲੇ ਡਾਕਟਰੀ ਇਲਾਜ ਮੁਹੱਈਆ ਕਰਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨਵਾਂ ਸ਼ਹਿਰ ਦੀ ਕੋਠੀ ਦੀਆਂ ਤਸਵੀਰਾਂ ਤੇ ਬਾਅਦ ਵਿੱਚ ਭਗਵੰਤ ਮਾਨ ਨੇ ਇਸ ਬਾਰੇ ਕੀ ਕਿਹਾ, ਤੁਸੀਂ ਆਪ ਦੇਖੋ।
ਕਿਹਨੂੰ ਮਿਲਦੇ ਨੇ? ਲੀਡਰਾਂ ਨੂੰ ਫੁੱਲ ਨਹੀਂ ਮਿਲਦੇ, ਲੀਡਰਾਂ ਨੂੰ ਜੁੱਤੀਆਂ ਮਿਲਦੀਆਂ। ਤੁਸੀਂ ਪਿਆਰ ਕਰਦੇ ਹੋ ਤਾਂ ਕਰਕੇ ਮੈਨੂੰ ਥੋੜਾ ਜਿਹਾ ਸ਼ਾਰਟ ਕਰਨਾ ਪੈਣਾ, ਕਿਉਂਕਿ ਕਾਫੀ ਦਰਦ ਹੈ ਅੱਖ 'ਚ। ਮੈਂ ਹਸਪਤਾਲ ਜਾਊਂਗਾ, ਕੋਈ ਨਹੀਂ, ਠੀਕ ਹੋ ਜਾਊਗਾ। ਮੇਰੀ ਫਿਕਰ ਨਾ ਕਰੋ, ਪੰਜਾਬ ਦੀ ਫਿਕਰ ਕਰੋ। ਆਪਾਂ ਪੰਜਾਬ ਨੂੰ ਠੀਕ ਕਰਨਾ ਹੈ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਮੈਨੂੰ ਬੋਲਣ ਦੀ ਲੋੜ ਹੀ ਨਹੀਂ ਰਹਿ ਗਈ, ਹੁਣ ਤੁਸੀਂ ਆਪ ਹੀ ਬੋਲੀ ਜਾਂਦੇ ਹੋ। ਝਾੜੂ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ, ਝਾੜੂ, ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ, ਡਿਪਟੀ ਸਪੀਕਰ ਸਾਹਿਬ ਬੈਠੇ ਗੜ੍ਹਸ਼ੰਕਰ ਵਾਲੇ, ਦਿਨੇਸ਼ ਚੱਢਾ ਬੈਠਾ, ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ। ਆਮ ਘਰਾਂ ਦੇ ਧੀਆਂ ਪੁੱਤਾਂ, ਦਿਲ ਕਰਦਾ ਵੋਟਾਂ ਪਾ ਦਿਓ। ਜੇ ਰਜਵਾੜਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਝੱਲਣੀ ਹੈ, ਉਹਨਾਂ ਨੂੰ ਪਾ ਦਿਓ, ਫਿਰ ਕੋਈ ਫਾਇਦਾ ਨਹੀਂ। ਸਾਨੂੰ ਪਾਈ ਹੋਈ ਇੱਕ ਇੱਕ ਵੋਟ ਦਾ ਮੁੱਲ ਮੋੜਾਂਗੇ, ਉਹਨਾਂ ਨੂੰ ਪਾਈ ਹੋਈ ਵੋਟ ਕੋਈ ਮੁੱਲ ਨਹੀਂ ਮੋੜਨਾ।
ਜਿੰਦਾਬਾਦ! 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 ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਭਗਵੰਤ ਸਿੰਘ ਮਾਨ!
ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ।
ਆਮ ਆਦਮੀ ਪਾਰਟੀ!
ਭਗਵੰਤ ਮਾਨ ਕੇਜਰੀਵਾਲ ਤੱਕ ਪਹੁੰਚਣਗੇ। ਇਨਕਲਾਬ ਜਿੰਦਾਬਾਦ! ਦੋਨੇ ਹੱਥ ਉੱਪਰ ਚੱਕ ਕੇ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਬੋਲੇ ਸੋ ਨਿਹਾਲ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਨਫ਼ਰਤ ਦੀ ਰਾਜਨੀਤੀ, ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਵੋਟ ਪਾਓ, ਤਾਨਾਸ਼ਾਹੀ ਦੇ ਖਿਲਾਫ ਵੋਟ ਪਾਓ, ਲੋਕਤੰਤਰ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਲਿਖੇ ਹੋਏ ਸੰਵਿਧਾਨ ਨੂੰ ਬਚਾਉਣ ਵਾਸਤੇ ਵੋਟ ਪਾਓ। ਇਹੀ ਮੇਰੀ ਅਪੀਲ ਹੈ। ਬਹੁਤ ਬਹੁਤ ਧੰਨਵਾਦ।